ਸਤਿ ਸ਼੍ਰੀ ਅਕਾਲ ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਘਰੇ ਮਹਿਮਾਨ ਆਉਣ ਵਾਲੇ ਹੋਣ ਔਰ ਆਪਣੇ ਕੋਲ ਟਾਈਮ ਬਹੁਤ ਘੱਟ ਹੋਵੇ, ਮਾਰਕੀਟ ਜਾਣ ਦਾ ਵੀ ਟਾਈਮ ਨਾ ਹੋਵੇ, ਤੇ ਕਿਉਂ ਨਾ ਆਪਾਂ ਘਰੇ ਸ਼ੁੱਧ ਮਠਿਆਈ ਬਣਾ ਕੇ ਉਹਨਾਂ ਨੂੰ ਖਵਾਈਏ ਤੇ ਉਹ ਵੀ ਖੁਸ਼ ਹੋ ਜਾਣ ਤੇ ਆਪਾਂ ਵੀ ਖੁਸ਼ ਹੋ ਜਾਈਏ। ਲੋ ਜੀ, ਇਸ ਵਾਸਤੇ ਆਪਾਂ ਅੱਜ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ। ਸਿਰਫ ਥੋੜ੍ਹੀਆਂ ਜਿਹੀਆਂ ਚੀਜ਼ਾਂ ਦੇ ਨਾਲ ਇੱਕ ਯਮੀ ਯਮੀ ਮਠਿਆਈ ਹੋ ਜੂਗੀ ਤਿਆਰ। ਇਸ ਕਰਕੇ ਤੁਸੀਂ ਪੂਰੀ ਵੀਡੀਓ ਦੇਖਣਾ, ਵੀਡੀਓ ਬਿਲਕੁਲ ਸਕਿਪ ਨਾ ਕਰਨਾ, ਕਿਉਂਕਿ ਬਹੁਤ ਹੀ ਘੱਟ ਚੀਜ਼ਾਂ ਦੇ ਵਿੱਚ ਬਹੁਤ ਹੀ ਵਧੀਆ ਤੇ ਬਹੁਤ ਜ਼ਿਆਦਾ ਟੇਸਟੀ ਮਠਿਆਈ ਹੋ ਜੂਗੀ ਤਿਆਰ। ਇਸ ਵਾਸਤੇ ਆਪਾਂ ਗੈਸ ਔਨ ਕਰ ਲਿਆ, ਕੜਾਈ ਨੂੰ ਕਰ ਲਿਆ ਗਰਮ ਜੀ। ਇੱਕ ਵੱਡਾ ਚਮਚ ਜਿਹੜਾ ਆਪਾਂ ਖੰਡ ਦਾ ਲੈ ਲਿਆ। ਇਸ ਦੀ ਜਗ੍ਹਾ ਤੇ ਤੁਸੀਂ ਮਿਸ਼ਰੀ ਜਾਂ ਸ਼ੱਕਰ ਵੀ ਲਾ ਸਕਦੇ ਹੋ। ਸ਼ੱਕਰ ਪਾਓ ਤਾਂ ਬਹੁਤ ਹੀ ਵਧੀਆ ਚੀਜ਼ ਹੈ ਜੀ। ਆਪਣੇ ਕੋਲੇ ਅੱਜ ਸ਼ੱਕਰ ਹੈ ਨਹੀਂ ਸੀਗੀ। ਇਸ ਨੂੰ ਆਪਾਂ ਕਰ ਲੈਣਾ ਮੈਲਟ। ਗੈਸ ਦੀ ਫਲੇਮ ਜਿਹੜੀ ਆ ਉਹ ਆਪਾਂ ਫੁੱਲ ਤੇ ਰੱਖੀ ਹੈ, ਕਿਉਂਕਿ ਇਸ ਨਾਲ ਜਲਦੀ ਜਿਹੜੀ ਹੈ ਇਹ ਮੈਲਟ ਹੋ ਜੂਗੀ। ਹਾਂ, ਇਸ ਨੂੰ ਹਿਲਾਉਂਦੇ ਜ਼ਰੂਰ ਰਹਿਣਾ ਹੈ ਤਾਂ ਕਿ ਇਹ ਥੱਲੇ ਨਾ ਲੱਗੇਗੀ। ਜਿਵੇਂ ਜਿਵੇਂ ਇਹ ਖੰਡ ਜਿਹੜੀ ਹੈ ਗਰਮ ਹੋਣੀ ਸ਼ੁਰੂ ਹੋ ਜੂਗੀ, ਉਵੇਂ ਉਵੇਂ ਹੀ ਮੈਲਟ ਹੋਣੀ ਸ਼ੁਰੂ ਹੋ ਜੂਗੀ। ਬਸ 2 ਮਿੰਟ ਦੇ ਵਿੱਚ ਇਹ ਹੋ ਜੂਗੀ ਮੈਲਟ, ਕਿਉਂਕਿ ਗੈਸ ਦੀ ਫਲੇਮ ਹੈਗੀ ਆ ਜ਼ਿਆਦਾ ਤੇ ਗਰਮੀ ਦੇ ਵਿੱਚ ਤਾਂ ਵੈਸੇ ਵੀ ਜਿਹੜੀ ਚੀਜ਼ ਹੁੰਦੀ ਹੈ, ਕੋਈ ਵੀ ਭਾਂਡਾ ਹੁੰਦਾ, ਬਹੁਤ ਜਲਦੀ ਗਰਮ ਹੋ ਜਾਂਦਾ ਨਾ। ਤੇ ਚਲੋ ਜੀ, ਆਪਣੇ ਕੋਲ ਸੀਗਾ ਟਾਈਮ, ਇਸ ਕਰਕੇ ਆਪਾਂ ਗਰਮੀ ਦੇ ਵਿੱਚ ਬਣਾ ਰਹੇ ਹਾਂ ਤੇ ਸਰਦੀਆਂ ਦੇ ਵਿੱਚ ਵੀ ਆਪਾਂ ਇਸ ਨੂੰ ਬਣਾਵਾਂਗੇ। ਆਮ ਤੌਰ ਤੇ ਗਰਮੀਆਂ ਦੇ ਵਿੱਚ ਬੱਚਿਆਂ ਨੂੰ ਹੌਲੀਡੇਜ਼ ਹੋ ਜਾਂਦੀਆਂ ਤਾਂ ਬੱਚੇ ਕੁਝ ਸਵੀਟ ਡਿਸ਼ ਦੀ ਡਿਮਾਂਡ ਕਰਦੇ ਰਹਿੰਦੇ ਆ, ਤੇ ਇਸ ਵਾਸਤੇ ਆਪਾਂ ਇਹ ਮਠਿਆਈ 5 ਮਿੰਟ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਇਧਰ ਸ਼ੂਗਰ ਜਿਹੜੀ ਸੀਗੀ ਮੈਲਟ ਹੋ ਗਈ ਆ। ਅੱਧਾ ਕਿਲੋ ਦੁੱਧ ਲੈ ਲਿਆ। ਦੁੱਧ ਆਪਾਂ ਗਾਂ ਦਾ ਲਿਆ ਕਿਉਂਕਿ ਆਪਣੇ ਗਾਂ ਦਾ ਹੀ ਦੁੱਧ ਹੈਗਾ ਹੈ ਜੀ, ਤੇ ਤੁਸੀਂ ਮੱਝ ਗਾਂ ਦਾ ਜੋ ਲੈਣਾ ਚਾਹੋ ਲੈ ਸਕਦੇ ਆ ਬਿਨਾਂ ਕਰੀਮ ਤੋਂ। ਤੇ ਉਸ ਨੂੰ ਆਪਾਂ ਥੋੜ੍ਹੇ ਜਿਹੇ ਦੁੱਧ ਨੂੰ ਖੰਡ ਦੇ ਵਿੱਚ ਮਿਕਸ ਕੀਤਾ ਸੀਗਾ, ਹੁਣ ਆਪਾਂ ਸਾਰਾ ਦੁੱਧ ਪਾ ਦਿੰਦੇ ਹਾਂ। ਉਸ ਤਰ੍ਹਾਂ ਕੀ ਹੁੰਦਾ, ਥੋੜ੍ਹਾ ਜਿਹਾ ਦੁੱਧ ਪਾਉਣ ਨਾਲ ਕੀ ਹੋਇਆ, ਉਹ ਜਲਦੀ ਮਿਕਸ ਹੋ ਗਿਆ ਨਾ। ਤੇ ਹੁਣ ਇਹ ਸਾਰਾ ਮਿਕਸ ਹੋ ਜਾਊਗਾ ਚੰਗੀ ਤਰ੍ਹਾਂ, ਇਸ ਨੂੰ ਹਿਲਾਉਂਦੇ ਰਹਿਣਾ। ਇੱਥੇ ਆਪਾਂ ਜਿਹੜੀ ਗੈਸ ਦੀ ਫਲੇਮ ਸੀਗੀ ਉਹ ਘੱਟ ਕਰ ਲਈ ਸੀਗੀ ਤਾਂ ਕਿ ਦੁੱਧ ਥੱਲੇ ਨਾ ਲੱਗ ਜੇ, ਨਹੀਂ ਤਾਂ ਮਠਿਆਈ ਦਾ ਟੇਸਟ ਜਿਹੜਾ ਉਹ ਵਧੀਆ ਨਹੀਂ ਬਣਨਾ ਗਾ। ਤੇ ਇਸ ਤਰ੍ਹਾਂ ਇਸ ਨੂੰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਖੰਡ ਨੂੰ ਮਿਕਸ ਕਰ ਲੈਣਾ ਆ। ਉਸ ਤੋਂ ਬਾਅਦ ਜੀ ਆਪਾਂ ਇੱਧਰ ਲੈ ਲਈ ਸੀਗੀ ਥਾਲੀ, ਤੇ ਥਾਲੀ ਦੇ ਵਿੱਚ ਆਪਾਂ ਪਾ ਰਹੇ ਸੀਗੇ ਬ੍ਰੈਡ। ਬਸ ਇਹ ਪੈਕਟ ਦੇ ਵਿੱਚ ਜਿਹੜਾ ਉੱਪਰ ਵਾਲਾ ਔਰ ਥੱਲੇ ਵਾਲਾ ਬ੍ਰੈਡ ਹੁੰਦਾ ਉਸ ਨੂੰ ਕੱਢ ਦੇਣਾ ਹੈ ਨਾ। ਤੇ ਉਸ ਤੋਂ ਬਾਅਦ ਇਹ ਬ੍ਰੈਡ ਜਿਹੜਾ ਹੈ, ਇਹਦੀਆਂ ਸਾਈਡਾਂ ਵੀ, ਕਿਨਾਰੇ ਜਿਹੜੇ ਉਹ ਵੀ ਆਪਾਂ ਨੂੰ ਲਾਹੁਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਬਿਲਕੁਲ ਮਿਕਸ ਹੋ ਜਾਣੇ ਵਿੱਚ। ਤੇ ਅਗਰ ਆਪਾਂ ਬਹੁਤ ਛੇਤੀ ਬਣਾਉਣਾ ਚਾਹੁੰਦੇ ਹਾਂ ਤੇ ਇਸ ਦਾ ਭੋਰ ਕਰਕੇ ਤੇ ਆਪਾਂ ਇਸ ਨੂੰ ਗ੍ਰਾਈਂਡ ਵੀ ਕਰ ਸਕਦੇ ਹਾਂ ਤਾਂ ਕਿ ਬਿਲਕੁਲ ਬਰੀਕ ਜਿਹਾ ਪੇਸਟ ਬਣ ਜੇ, ਪਰ ਆਪਾਂ ਨੂੰ ਜ਼ਿਆਦਾ ਜਲਦੀ ਨਹੀਂ ਸੀਗੀ ਤੇ ਇਸ ਕਰਕੇ ਆਪਾਂ ਇਸ ਨੂੰ ਭੋਰ ਨੂੰ ਤਿਆਰ ਕਰ ਰਹੇ ਸੀਗੇ। ਤੇ ਇੱਥੇ ਆਪਾਂ ਇਸ ਨੂੰ ਕਰ ਲਿਆ ਸੀਗਾ ਮਿਕਸ ਹੌਲੀ ਹੌਲੀ ਕਰਕੇ। 6 ਬ੍ਰੈਡ ਜਿਹੜੇ ਆਪਾਂ ਇੱਥੇ ਲਏ ਸੀਗੇ। ਇਹ ਬ੍ਰੈਡ ਜਿਹੜੇ ਆ ਉਹ ਚੌੜੇ ਸਾਈਜ਼ ਦੇ, ਜੇ ਛੋਟੇ ਸਾਈਜ਼ ਦੇ ਹੋਣ ਤੁਸੀਂ ਜ਼ਿਆਦਾ ਲੈ ਸਕਦੇ ਹੋ। ਤੇ ਇੱਥੇ ਦੁੱਧ ਨੂੰ ਇੱਕ ਉਬਾਲਾ ਆ ਗਿਆ ਸੀਗਾ। ਹੁਣ ਇਸ ਵਿੱਚ ਆਪਾਂ ਬ੍ਰੈਡ ਦਾ ਚੂਰਾ ਜਿਹੜਾ ਉਹ ਮਿਕਸ ਕਰ ਲੈਣਾ ਆ। ਗੈਸ ਦੀ ਫਲੇਮ ਘੱਟ ਹੀ ਰੱਖਣੀ ਆ ਤੇ ਇਸ ਨੂੰ ਹੌਲੀ ਹੌਲੀ ਹਿਲਾਉਂਦੇ ਰਹਿਣਾ ਆ ਤਾਂ ਕਿ ਇਹ ਜਿਹੜਾ ਮਟੀਰੀਅਲ ਹੈ ਥੱਲੇ ਨਾ ਲੱਗ ਜਾਵੇ ਫਿਰ, ਨਹੀਂ ਤਾਂ ਮਠਿਆਈ ਦੇ ਵਿੱਚੋਂ ਸਮੈਲ ਜਿਹੀ ਆਊਗੀ ਅਜੀਬ ਜਿਹੀ, ਜੋ ਸਵਾਦ ਨਹੀਂ ਲੱਗਦੀ ਗੀ।
ਤੇ ਇਸ ਤਰ੍ਹਾਂ ਇਹ ਸੰਘਣਾ ਹੋਣਾ ਸ਼ੁਰੂ ਹੋ ਜਾਊਗਾ। ਤੁਸੀਂ ਦੇਖ ਰਹੇ ਹੋ ਵੀ ਇਹ ਹੌਲੀ ਹੌਲੀ ਜਿਹੜਾ ਸੰਘਣਾ ਹੋ ਗਿਆ ਤੇ ਇਹਦਾ ਕਲਰ ਵੀ ਥੋੜ੍ਹਾ ਜਿਹਾ ਚੇਂਜ ਹੋ ਗਿਆ। ਪਰ ਆਪਾਂ ਜੇ ਕੋਈ ਡਿਫਰੈਂਟ ਕਲਰ ਦੀ ਜਿਹੜੀ ਮਠਿਆਈ ਤਿਆਰ ਕਰਨਾ ਚਾਹੁੰਦੇ ਹਾਂ, ਸਪੈਸ਼ਲੀ ਬੱਚਿਆਂ ਵਾਸਤੇ ਨਾ, ਬੱਚਿਆਂ ਨੂੰ ਬਹੁਤ ਅਟਰੈਕਟਿਵ ਜਿਹੀ ਲੱਗਦੀ ਹੈ, ਤੇ ਆਪਾਂ ਅੱਡ ਕਲਰ ਯੂਜ਼ ਕਰ ਸਕਦੇ ਹਾਂ। ਇਸ ਵਾਸਤੇ ਆਪਾਂ ਇਸ ਵਿੱਚ ਹੁਣ ਪਾ ਰਹੇ ਸੀਗੇ ਅੱਧਾ ਢੱਕਣ ਸਿਰਕੇ ਦਾ। ਇਸ ਦੀ ਜਗ੍ਹਾ ਤੇ ਤੁਸੀਂ ਨਿੰਬੂ ਦਾ ਸੱਤ ਵੀ ਲੈ ਲੈ ਸਕਦੇ ਹੋ, ਪਰ ਨਿੰਬੂ ਆਪਣੇ ਹੈ ਨਹੀਂ ਸੀ, ਕਿਉਂਕਿ ਗਰਮੀਆਂ ਦੇ ਵਿੱਚ ਸ਼ਿਕੰਜਵੀ ਵਗੈਰਾ ਆਮ ਹੀ ਬਣ ਜਾਂਦੀ ਹੈ, ਤਾਂ ਕਰਕੇ ਨਿੰਬੂ ਘੱਟ ਰਹਿ ਜਾਂਦੇ ਤੇ ਸਿਰਕਾ ਆਪਾਂ ਪਨੀਰ ਬਣਾਉਣ ਵਾਸਤੇ ਘਰੇ ਰੱਖਦੇ ਹੀ ਰੱਖਦੇ ਹਾਂ। ਤੇ ਅੱਧਾ ਚਮਚ ਸਿਰਕਾ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਤੇ ਹੁਣ ਇਸ ਵਿੱਚ ਆਪਾਂ ਕੁਛ ਕਲਰ ਦੇਣ ਵਾਸਤੇ ਸਪੈਸ਼ਲੀ ਕੁਛ ਐਡ ਕਰਦੇ ਹਾਂ। ਇਸ ਕਰਕੇ ਆਪਾਂ ਲੈ ਲਿਆ ਸੀਗਾ ਰੈੱਡ ਕਲਰ, ਜੋ ਆਪਣੇ ਘਰੇ ਆਮ ਹੁੰਦਾ ਹੀ ਹੈ ਨਾ, ਫੂਡ ਕਲਰ ਜਿਹੜਾ ਚੌਲਾਂ ਵਿੱਚ ਪਾਉਂਦੇ ਆਪਾਂ। ਤੇ ਇਸ ਦੀ ਜਗ੍ਹਾ ਤੇ ਤੁਸੀਂ ਹਰਾ, ਪੀਲਾ ਜੋ ਵੀ ਯੂਜ਼ ਕਰਨਾ ਚਾਹੋਗੇ ਕਰ ਸਕਦੇ ਆ, ਅਕੋਰਡਿੰਗ ਟੂ ਆਪਦੀ ਪਸੰਦ ਦੇ। ਤੇ ਲਓ ਜੀ, ਇੱਥੇ ਆਪਾਂ ਇਸ ਕਲਰ ਨੂੰ ਵੀ ਚੁਟਕੀ ਇੱਕ ਕਲਰ ਲਿਆ ਸੀਗਾ, ਇਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਘੋਲ ਕੇ ਮਿਕਸ ਕਰ ਲਿਆ ਤੇ ਹੁਣ ਇਸ ਦੇ ਵਿੱਚ ਐਡ ਕਰਤਾ। ਤੇ ਇੱਧਰ ਆਪਾਂ ਹੁਣ ਇੱਕ ਪਲੇਟ ਲੈ ਕੇ ਉਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਘੀ ਲਾ ਲਿਆ ਆ, ਦੇਸੀ ਘੀ ਲਾ ਲਿਆ। ਤੁਸੀਂ ਰਿਫਾਈਨਡ ਲਾਉਣਾ ਚਾਹੁੰਦੇ ਤਾਂ ਹੈਗਾ ਤਾਂ ਉਹ ਵੀ ਲਾ ਸਕਦੇ ਹੋ ਜਿਵੇਂ ਤੁਸੀਂ ਵਰਤਦੇ ਹੋ। ਤੇ ਹੁਣ ਇਹ ਜਿਹੜਾ ਸਾਰਾ ਮਟੀਰੀਅਲ ਸੀਗਾ ਆਪਾਂ ਪਲੇਟ 'ਚ ਪਾ ਕੇ ਇਸ ਨੂੰ ਠੰਡਾ ਹੋਣ ਵਾਸਤੇ ਰੱਖਤਾ ਸੀਗਾ, ਕਿਉਂਕਿ ਫਰਿੱਜ ਦੇ ਵਿੱਚ ਗਰਮ ਗਰਮ ਤਾਂ ਆਪਾਂ ਰੱਖ ਨਹੀਂ ਸਕਦੇ। ਤੇ ਗਾਰਨਿਸ਼ ਕਰਨ ਵਾਸਤੇ ਕੁਛ ਥੋੜ੍ਹੀ ਜਿਹੀ ਸੌਗੀ ਤੇ ਕਾਜੂ ਪਾਤੇ ਸੀਗੇ। ਗਰਮੀ ਆ, ਜ਼ਿਆਦਾ ਜ਼ਿਆਦਾ ਹੈਵੀ ਤਾਂ ਆਪਾਂ ਇਸ ਨੂੰ ਬਣਾਉਣਾ ਨੀਗਾ, ਥੋੜ੍ਹੀ ਜਿਹੀ ਗਾਰਨਿਸ਼ ਕਰਤੀ ਸੀਗੀ ਕਿਉਂਕਿ ਬੇਟੇ ਨੂੰ ਬਹੁਤ ਪਸੰਦ ਹੈ ਇਹ ਚੀਜ਼ਾਂ।
ਤੇ ਹੁਣ ਆਪਾਂ ਇਸ ਨੂੰ ਰੱਖ ਦਿੰਦੇ ਹਾਂ ਫਰਿੱਜ ਦੇ ਵਿੱਚ ਠੰਡਾ ਹੋਣ ਵਾਸਤੇ। ਪੀਸਸ ਤੇ ਨਹੀਂ ਬਣਨਗੇ ਕਿਉਂਕਿ ਇਹ ਹੈਗੀ ਬਹੁਤ ਹੀ ਸੌਫਟ ਜਿਹੀ ਮਠਿਆਈ ਤੇ ਇਸ ਕਰਕੇ ਤੇ ਪੀਸ ਨਹੀਂ ਬਣਨਗੇ। ਤੇ ਇਸੇ ਤਰੀਕੇ ਨਾਲ ਆਪਾਂ ਇਸ ਨੂੰ ਖਾ ਸਕਦੇ ਹਾਂ। ਲਓ ਜੀ, ਆਪਾਂ ਦੇਖ ਰਹੇ ਸੀਗੇ ਟੇਸਟ, ਤੁਹਾਨੂੰ ਵੀ ਵਧੀਆ ਲੱਗਿਆ ਹੋਵੇ ਤਾਂ ਜ਼ਰੂਰ ਬਣਾ ਕੇ ਖਿਲਾਇਓ ਜੀ ਬੱਚਿਆਂ ਨੂੰ, ਆਪ ਵੀ ਜ਼ਰੂਰ ਖਾਇਓ ਜੀ। ਤੇ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰੋ ਸਬਸਕ੍ਰਾਈਬ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ।